ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 17 ਅਗਸਤ 2025, ਸਮਾਂ ਸਵੇਰ ਦੇ 8:30 ਤੇ ਅੱਜ ਆਪਾਂ ਖੜੇ ਆਂ ਅੰਬਾਲੇ ਦੇ ਇੱਕ ਪਿੰਡ ਦੇ ਵਿੱਚ ਤੇ ਆਪਾਂ ਬਾਈ ਹੁਣਾਂ ਦੇ ਨਾਲ ਕਰਾਉਨੇ ਆ ਗੱਲਬਾਤ। ਤੇ
ਤੁਹਾਨੂੰ ਹੀ ਦਿੱਤਾ ਕੱਲਿਆਂ ਨੂੰ?
ਬਾਈ ਹੁਣੇ ਬਣਾਈ ਜਾਂਦੇ ਰੋਟੀ,
ਹੋਰ ਕਿਸੇ ਨੂੰ ਨਹੀਂ ਦਿੱਤਾ।
ਤੜਕੇ ਲੱਗੀ ਜਾਂਦੇ ਬਾਈ, ਪਨੀਰ ਕੱਟਿਆ ਪਿਆ। ਹੋਰ ਬਾਈ ਕੀ ਹਾਲ?
ਲੈ ਮੀਂਹ ਵੀ ਫੁੱਲ ਸਪੀਡਾਂ ਤੇ ਆ ਗਿਆ ਭਗਤਾ।
ਆ ਬਾਈ ਭਿੰਡਰਾਂ ਤੋਂ ਆਪਣੇ ਨਾਨਕਿਆਂ ਦੇ ਕੋਲੇ ਆ, ਜਾਂਦਾ ਆਪਣੇ ਨਾਨਕਿਆਂ ਨੂੰ। ਤੇ ਆ ਬਾਈ ਹੈਗਾ ਜਗਰਾਉਂ ਤੋਂ। ਕੀ ਹਾਲ ਆ ਵੀਰੇ?
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ।
ਕੀ ਨਾਮ ਬਾਈ ਤੁਹਾਡਾ?
ਰਵੀ ਖਾਨ ਮੇਰਾ ਨਾਮ ਹੈ ਜੀ।
ਰਵੀ ਖਾਨ, ਠੀਕ ਆ ਬਾਈ।
ਹਾਂਜੀ ਹਾਂਜੀ।
ਬਾਈ ਤੁਸੀਂ?
ਤੇ ਮੀਂਹ ਫੁੱਲ ਸਪੀਡਾਂ ਤੇ ਆ ਪੂਰਾ।
ਮੈਂ ਸਾਰਾ ਵਾਲੀ ਤੋਂ ਬਾਈ।
ਠੀਕ ਆ, ਕੀ ਨਾਮ ਬਾਈ?
ਬਲਜੀਤ ਸਿੰਘ।
ਠੀਕ ਆ। ਤੇ ਆਹ ਬਾਈ ਕਿੱਥੋਂ ਬਾਈ?
ਮੈਨੂੰ ਨਹੀਂ। ਮੈਂ ਬਈ ਮਾਨਸਾ ਤੋਂ, ਸਰਦਾਰਪੁਰ ਪਿੰਡ ਆ ਮੇਰਾ।
ਠੀਕ ਆ ਬਾਈ, ਠੀਕ ਆ। ਹੋਰ ਠੀਕ ਠਾਕ ਆ ਬਾਈ?
ਹਾਂ ਹਾਂ ਬਈ, ਵਧੀਆ।
ਯਾਰ ਬਾਈ ਦੇਖਿਆ ਤੁਹਾਨੂੰ ਯਾਤਰਾ ਕਰਦੇ ਤੁਸੀਂ ਵੀ?
ਨਹੀਂ, ਮੈਂ ਤਾਂ ਉਹੀ ਬਸ ਤੁਰਦਾ ਫਿਰਦਾ ਰਹਿੰਦੇ ਆ।
ਮੀਂਹ ਆ ਗਿਆ ਬਾਈ ਤੇ ਕੱਪੜੇ ਲਾਹ ਲਈਏ।
ਰਹਿਣ ਦੇ, ਰਹਿਣ ਦੇ ਬਾਈ।
ਇੱਧਰ ਬੂਟਾ ਜੀ ਲੱਸੀ ਬਣਾਈ ਜਾਂਦੇ ਇੱਧਰ।
ਉੱਠ ਬਲਜੀਤ ਓਏ।
ਕਿਹੜੀ ਕਿਹੜੀ ਆ ਬਈ ਇਹ ਦੋਨੇ? ਮਿੱਠੀ ਤੇ ਉਹ ਆ ਕਿ ਇੱਕ ਤਰ੍ਹਾਂ ਦੀ ਆ?
ਪੀਤ ਦਾ ਪਤਾ ਲੱਗੂ ਮਿੱਠੀ ਬਣਾ ਕੇ ਤੇ ਨੂਣ।
ਇਹ ਖੱਟ ਮਿੱਠੀ ਵੀ ਪਿਆਰ ਹੁੰਦਾ ਹੈ ਕਿ ਮੇਰੀ ਪੁਰਾਣੀ ਮਿੱਠੀ ਪਈ ਹੁੰਦੀ ਸੀ, ਲੂਣ ਪਾ ਦਿੰਦਾ ਤੇ ਉਧਰ।
ਇੱਧਰ ਹੋ ਗਈ ਰੋਟੀ ਤਿਆਰ ਬਾਈ, ਦਹੀਂ ਚ ਪਾ ਲਈ ਆ ਬੂੰਦੀ ਬਾਂਦੀ। ਰੋਟੀ ਆ ਗਈ ਆ ਬਈ। ਬੂਟਾ ਜੀ ਨੇ ਲੱਸੀ ਬਣਾਈ ਆ, ਆਹ ਬਾਈ ਨੇ ਬਣਾਈਆਂ ਸਬਜ਼ੀ ਬਣਾਈ ਆ। ਇੱਧਰ ਬਾਈ ਉਹਨਾਂ ਨੇ ਰੋਟੀ ਲਾਈ ਆ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਚਲੋ ਬਾਈ, welcome ਜੀ ਆਇਆਂ ਨੂੰ।
ਛਕੀ ਨੇ ਪਨੀਰ ਬਣਾਇਆ ਬਾਈ ਨੇ। ਧੰਨਵਾਦ ਬੂਟੇ ਬਾਈ।
ਠੀਕ ਹੈ ਬਾਈ, thank you.
ਕਿਵੇਂ ਲੱਗ ਰਹੀ ਰੋਟੀ?
ਵਧੀਆ ਸਵਾਦ ਆ।
ਠੀਕ ਆ ਬਾਈ। ਲਓ ਬਾਈ, ਸਮਾਨ ਸਾਲਾ ਬੰਨ ਲਿਆ ਆਪਾਂ ਤੇ ਤਿਆਰੀ ਹੈ ਜਾਣ ਦੀ। ਹੋਰ ਬਾਈ ਚੰਗਾ ਬਾਈ, ਚੱਲਦੇ ਆ।
ਬਹੁਤ ਵਧੀਆ ਬਾਈ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਰਹਿ ਪੈਂਦੇ ਯਾਰ, ਬੜਾ ਲੱਗਿਆ ਹੋਇਆ ਸੀ ਸਾਡਾ ਵੀ।
ਨਾ ਯਾਰ ਬਸ ਚੱਲਦੇ ਆ। ਨਾ ਬਸ, ਹੋਰ ਮਿਹਰਬਾਨੀ। ਹੋਰ ਬੂਟੇ ਕਹਿਣਾ ਹੋਵੇ ਕੁਝ? ਨੀਂਦ ਖਰਾਬ ਕੀਤੀ ਤੁਹਾਡੀ ਯਾਰ ਅੱਜ ਅਸੀਂ।
ਨਹੀਂ ਨਹੀਂ, ਕੋਈ
ਬਾਈ ਉਹਨਾਂ ਨੇ ਜਾਣਾ ਡਿਊਟੀ ਤੇ।
ਐ ਨੀਂਦ ਤਾਂ ਰੋਜ਼ ਖਰਾਬ ਹੋਵੇ ਸਾਡੀ।
ਨਹੀਂ, ਜੀ ਲੱਗ ਗਿਆ ਸਾਡਾ ਵੀ ਤੁਹਾਡੇ ਨਾਲ ਆ ਕੇ।
ਕੋਈ ਨਹੀਂ, ਜੇ ਮੁੜਦੇ ਕਰਦੇ ਹੋਏ ਤਾਂ ਫੇਰ ਆ ਜਾਓ, ਕੋਈ ਨਹੀਂ।
ਕੋਈ ਨਾ ਕੋਈ ਨਾ। ਬਾਈ ਉਹਨਾਂ ਨੇ ਵਧੀਆ ਰੋਟੀ ਪਾਣੀ ਖਵਾਇਆ, ਵਧੀਆ ਮਾਨ ਤਾਨ ਕੀਤਾ ਬਾਈ ਰਾਤ ਵੀ ਤੇ ਹੁਣ ਵੀ। ਧੰਨਵਾਦ ਬਾਈ ਹੁਣਾਂ ਦਾ। ਚੱਲਦੇ ਆਂ, ਇਹ ਤੋਂ ਬਾਅਦ ਕੁਰੂਕਸ਼ੇਤਰ ਰੁਕਦੇ ਬਾਈ।
ਉਹਨੇ ਵਿੱਚ ਹੀ ਕਰਤਾ, ਕੋਈ ਝਿੰਬਰੀ ਨਹੀਂ ਲਾਈ।
ਤਿਆਰੀ ਆ ਬਾਈ ਜਾਣ ਦੀ।
ਕੋਈ ਝਿੰਬਰੀ ਨਹੀਂ ਲਾਈ ਉਹਨੇ।
ਚੰਗਾ ਬਾਈ, ਠੀਕ ਆ ਜੀ, ਮਿਲਦੇ ਆ ਫੇਰ ਕਦੇ ਪਿੰਡ ਮਿਲਦੇ ਆ।
ਓਕੇ ਜੀ, ਓਕੇ। ਓਕੇ।
Bye bye. ਚੱਲਦੇ ਆ ਬਾਈ। ਡੁਬਲੀ ਪਿੰਡ ਦਾ ਬਾਈ ਗੁਰੂ ਘਰ ਆ, ਅੰਬਾਲਾ ਤੋਂ 15 ਕਿਲੋਮੀਟਰ ਦੂਰ ਆ। ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਡੁਬਲੀ ਤੋਂ ਬਈ ਆਪਾਂ ਬਾਹਰ ਨਿਕਲ ਚੁੱਕੇ ਆ ਤੇ ਆਪਾਂ ਅੱਜ ਜਾਣਾ ਹੈਗਾ ਕੁਰੂਕਸ਼ੇਤਰ। ਕੁਰੂਕਸ਼ੇਤਰ ਇੱਥੋਂ ਤਕਰੀਬਨ ਹੈਗਾ 36-37 ਕਿਲੋਮੀਟਰ। ਅੱਜ ਬਾਰਿਸ਼ ਹੋਣ ਦੇ ਕਰਕੇ ਆਪਾਂ ਲੇਟ ਤੁਰੇ ਆ। ਸਮਾਂ ਹੋ ਗਿਆ 3:22 ਤੇ ਆਪਾਂ ਕੁਰੂਕਸ਼ੇਤਰ ਪਹੁੰਚ ਜਾਂਗੇ ਤਕਰੀਬਨ 2 ਘੰਟੇ ਦੇ ਵਿੱਚ। ਉੱਥੇ ਹੋਈ ਆ ਗੱਲ ਆਪਣੇ ਯਾਰ ਬੇਲੀ ਨਾਲ, ਉਹਦਾ ਵੈਸੇ ਰਿਸ਼ਤੇਦਾਰ ਹੈਗੇ, ਜਾਂ ਉੱਥੇ ਰਵਾਂਗੇ ਤੇ ਗੁਰੂ ਘਰ ਵੀ ਆਪਾਂ ਦੇਖਿਆ, ਜਾਂ ਗੁਰੂ ਘਰ ਦੇ ਵਿੱਚ ਰਹਿ ਪਾਂਗੇ ਆਪਾਂ। ਹਾਂਜੀ ਬਈ, ਕੁਰੂਕਸ਼ੇਤਰ ਰਹਿ ਗਿਆ 23 ਕਿਲੋਮੀਟਰ। ਆਪਾਂ 15 ਕਿਲੋਮੀਟਰ ਆ ਕੇ ਤੇ ਪਾਣੀ ਪੀਣ ਵਾਸਤੇ ਬ੍ਰੇਕ ਮਾਰੀ ਸੀ ਇੱਥੇ, ਤੇ ਹੁਣ ਆਪਾਂ ਵੱਧ ਤੋਂ ਵੱਧ ਘੰਟੇ ਦੇ ਵਿੱਚ ਪਹੁੰਚ ਜਾਏ ਕੁਰੂਕਸ਼ੇਤਰ। ਕਰਨਾਲ 48, ਪਾਣੀਪਤ 87, ਸੋਨੀਪਤ 136, ਦਿੱਲੀ 180 ਕਿਲੋਮੀਟਰ ਰਹਿ ਗਿਆ ਬਈ। ਦਿੱਲੀ ਹੋ ਸਕਦਾ ਕੱਲ੍ਹ ਜਾਂ ਪਰਸੋਂ ਦਿੱਲੀ ਪਹੁੰਚ ਜਾਈਏ, ਬਾਕੀ ਦੇਖਦੇ ਆ, ਹੋ ਸਕਦਾ ਕੱਲ੍ਹ ਨੂੰ ਹੀ ਜਾ ਵੜੀਏ ਕਿਉਂਕਿ ਲੇਟ ਆ ਪਹਿਲਾਂ ਹੀ। ਆਇਆ।
ਪਾਣੀ ਨਹੀਂ ਕਿ ਖਾਣਾ ਲਾ
ਹਾਂਜੀ, ਆਪਾਂ ਬਈ ਕੁਰੂਕਸ਼ੇਤਰ ਪਹੁੰਚ ਗਏ ਹਾਂ ਤੇ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਹਾਂ ਆਪਾਂ। ਗੁਰਦੁਆਰਾ ਸਾਹਿਬ ਇੱਥੋਂ ਹੈਗਾ ਵਾ 6.5 ਕਿਲੋਮੀਟਰ ਦੂਰ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਉਣੇ ਤੁਹਾਨੂੰ ਜਾ ਕੇ ਆਪਾਂ, ਤੇ ਨਾਲੇ ਛਕਦੇ ਹਾਂ ਲੰਗਰ ਪ੍ਰਸ਼ਾਦਾ। ਵਿਊ ਚੈੱਕ ਕਰੋ ਬਈ, ਕਿੱਡਾ ਘੈਂਟ ਵਿਊ ਆ।
ਠੀਕ ਹੈ ਜੀ, ਓਕੇ, ਧੰਨਵਾਦ ਤੁਹਾਡਾ ਬਹੁਤ।
ਠੀਕ ਆ ਬਾਈ ਜੀ, ਧੰਨਵਾਦ। ਹਾਂਜੀ ਬਈ, ਆਪਾਂ ਕੁਰੂਕਸ਼ੇਤਰ ਗੁਰੂ ਘਰ ਤੋਂ 3 ਕਿਲੋਮੀਟਰ ਦੂਰ ਸੀਗੇ। ਆਪਾਂ ਸਿੱਧਾ ਜਾ ਰਹੇ ਤੇ ਆਪਾਂ ਨੂੰ ਪੰਜਾਬੀ ਵੀਰ ਇੱਕ ਮਿਲੇ ਜੋ ਕਿ ਜੀਰੇ ਤੋਂ ਸੀਗੇ, ਤੇ ਬਾਈ ਹੁਣੇ ਕਹਿੰਦੇ ਵੀ ਆਪਾਂ ਤੁਹਾਨੂੰ ਚਾਹ ਪਾਣੀ ਪਿਆਉਣਾ ਵਾ, ਤੇ ਆਪਾਂ ਇੱਕ ਦੋ ਵਾਰੀ ਮਨਾ ਕੀਤਾ ਤੇ ਬਾਈ ਹੁਣੇ ਫਿਰ ਇੱਥੇ ਹੋਟਲ ਤੇ ਲੈ ਆਏ ਆਪਾਂ ਨੂੰ। ਤੇ ਬਾਈ ਹੁਣੀ ਵੀਡੀਓ ਦੇ ਵਿੱਚ ਆਏ ਨਹੀਂਗੇ, ਉਹ ਥੋੜ੍ਹਾ ਸੰਗਦੇ ਸੀਗੇ ਤੇ ਬਾਈ ਹੁਣੇ ਪੈਸੇ ਦੇ ਕੇ ਇੱਥੇ ਤੇ ਚਲੇ ਗਏ। ਹੁਣ ਆਪਾਂ ਬਈ ਚਾਹ ਪੀਂਦੇ ਆ ਤੇ ਸਮੋਸੇ ਖਾ ਕੇ ਉਸ ਤੋਂ ਬਾਅਦ ਚੱਲਦੇ ਆ ਗੁਰੂ ਘਰ।
ਬੜਾ ਭੈੜਾ ਲੱਗਿਆ ਹੈ।
ਹਾਂਜੀ, ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਹੁਣ ਬਾਈ ਦੇ ਘਰੇ ਜਾ ਰਹੇ ਆ ਤੇ ਘਰੇ ਜਾ ਕੇ ਆਪਾਂ ਕਰਦੇ ਆ ਰੈਸਟ। ਠੀਕ ਆ ਬਾਈ, ਮਿਲਦੇ ਆ ਫਿਰ।
ਹਾਂਜੀ ਬਈ, ਆਪਾਂ ਚਾਹ ਪਾਣੀ ਪੀ ਲਿਆ ਸੀਗਾ, ਰੋਟੀ ਪਾਣੀ ਖਾ ਕੇ ਤੇ ਹੁਣ ਆਪਾਂ ਕੱਪੜੇ ਧੋ ਲਏ ਆ। ਕੱਪੜੇ ਧੋ ਕੇ ਤੇ ਹੁਣ ਆਪਣੀ ਹੈਗੀ ਆ ਸੌਣ ਦੀ ਤਿਆਰੀ। ਅੱਜ ਆਪਣਾ ਸਫ਼ਰ ਸੀਗਾ 40 ਕਿਲੋਮੀਟਰ ਦਾ ਤੇ ਕੱਲ੍ਹ ਨੂੰ ਆਪਣਾ ਦਿੱਲੀ ਹੈਗਾ ਵਾ 160 ਕਿਲੋਮੀਟਰ ਤੇ ਹੋ ਸਕਦਾ ਆਪਾਂ ਦਿੱਲੀ ਪਹੁੰਚ ਜਾਈਏ। ਤੇ ਬਾਕੀ ਕੱਪੜੇ ਬਾਈ ਨੇ ਆਪਣੇ ਧਵਾਤੇ ਆ ਮਸ਼ੀਨ ਦੇ ਵਿੱਚ ਨਾਲ, ਤੇ ਕੱਪੜੇ ਸੁਬਾਹ ਤੱਕ ਸੁੱਕ ਜਾਣਗੇ ਤੇ ਹੁਣ ਆਪਣੇ 2 ਦਿਨ ਵਧੀਆ ਆਰਾਮ ਦੇ ਨਿਕਲ ਜਾਣਗੇ। ਆਹ ਪਏ ਕੱਪੜੇ ਆਪਣੇ ਸਾਰੇ, ਆਹ ਸਮਾਨ ਪਿਆ ਤੇ ਸਾਈਕਲ ਆਪਣਾ ਬਈ ਹੈਗਾ ਥੱਲੇ ਖੜਾ। ਤੇ ਦੇਖਦੇ ਆ ਸੁਬਾਹ ਹੁਣ ਜਾਂਦੇ ਆ। ਆਹ ਹੈਗਾ ਰੂਮ ਤੇ ਬਾਈ ਨੇ ਰੋਟੀ ਪਾਣੀ ਵਧੀਆ ਛਕਾਇਆ ਆਪਾਂ ਨੂੰ ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀ ਆਪਣੇ ਪੇਜ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜੇ ਕੋਈ ਗਲਤੀ ਵਲਤੀ ਹੁੰਦੀ ਆ ਤਾਂ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਤੇ ਆਪਾਂ ਸੁਧਾਰ ਕਰਾਂਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਲਈ ਤੇ ਮਿਲਦੇ ਆ ਫਿਰ ਕੱਲ੍ਹ ਦੇ ਸਫ਼ਰ ਤੇ।